Welcome friends, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਤੁਹਾਡੇ ਆਪਣੇ YouTube channel ਤੇ। ਫਰੈਂਡਸ, ਅੱਜ ਦੀ ਇਸ ਵੀਡੀਓ ਦੇ ਵਿੱਚ ETT 994 ਪੋਸਟਾਂ ਦੇ ਲਈ ਭਾਗ ਪਹਿਲਾ ਵਿਆਕਰਨ, ਭਾਸ਼ਾ ਅਤੇ ਉਪਭਾਸ਼ਾ ਨਾਲ ਸੰਬੰਧਿਤ ਜਿਹੜੇ ਬਹੁਤ ਹੀ ਮਹੱਤਵਪੂਰਨ MCQs ਕਰਨ ਜਾ ਰਹੇ ਹਾਂ। ਆਓ ਸ਼ੁਰੂ ਕਰਦੇ ਹਾਂ। ਆਪਣਾ ਪਹਿਲਾ ਕੁਐਸਚਨ ਹੈ ਜੀ, ਪੰਜਾਬੀ ਦੀ ਕਿਹੜੀ ਉਪਭਾਸ਼ਾ ਵਿੱਚ ਸਿਰਫ ਤਿੰਨ ਨਾਸਕੀ ਨਾਣਾ, ਨੰਨਾ ਤੇ ਮੰਮਾ ਧੁਨੀਆਂ ਹਨ? ਪੰਜਾਬੀ ਦੀ ਕਿਹੜੀ ਉਪਭਾਸ਼ਾ ਵਿੱਚ ਸਿਰਫ ਤਿੰਨ ਨਾਸਕੀ ਧੁਨੀਆਂ ਨੇ? ਨਾਣਾ, ਨੰਨਾ ਤੇ ਮੰਮਾ। ਤਾਂ ਆਪਣਾ ਇਸ ਪ੍ਰਸ਼ਨ ਦਾ ਸਹੀ ਉੱਤਰ ਹੈ ਜੀ ਆਪਸ਼ਨ ਈੜੀ, ਪੁਆਧੀ। ਅਗਲਾ ਪ੍ਰਸ਼ਨ ਲੈਂਦੇ ਹਾਂ ਜੀ, ਕਿਹੜੀ ਉਪਭਾਸ਼ਾ ਦੀ ਵਾਕ ਵਿਉਂਤ ਕਿਰਿਆ, ਲਿੰਗ ਅਤੇ ਵਚਨ ਨੂੰ ਪ੍ਰਗਟ ਨਹੀਂ ਕਰਦੀ? ਕਿਹੜੀ ਉਪਭਾਸ਼ਾ ਦੀ ਵਾਕ ਵਿਉਂਤ ਕਿਰਿਆ, ਲਿੰਗ ਅਤੇ ਵਚਨ ਨੂੰ ਪ੍ਰਗਟ ਨਹੀਂ ਕਰਦੀ? ਤਾਂ ਇਸ ਪ੍ਰਸ਼ਨ ਦਾ ਆਪਣਾ ਸਹੀ ਉੱਤਰ ਹੈ ਜੀ ਆਪਸ਼ਨ ਸੱਸਾ, ਪੁਆਧੀ। ਅਗਲਾ ਪ੍ਰਸ਼ਨ ਹੈ ਜੀ, ਮਾਝੀ ਉਪਭਾਸ਼ਾ ਵਿੱਚ ਹਾਹਾ ਦੇ ਉਚਾਰਨ ਦਾ ਸੰਬੰਧ ਹੈ। ਆਪਾਂ ਨੇ ਦੱਸਣਾ ਹੈ ਜੀ, ਮਾਝੀ ਉਪਭਾਸ਼ਾ ਵਿੱਚ ਹਾਹਾ ਦੇ ਉਚਾਰਨ ਦਾ ਸੰਬੰਧ ਕਿਸ ਨਾਲ ਹੈ? ਤਾਂ ਆਪਣਾ ਇਸ ਪ੍ਰਸ਼ਨ ਦਾ ਸਹੀ ਉੱਤਰ ਹੈ ਜੀ ਈੜੀ, ਆਪਸ਼ਨ ਈੜੀ, ਸੁਰ ਯੰਤਰ ਤੇ ਸੁਰ ਨਾਲ। ਨੈਕਸਟ ਕੁਐਸਚਨ ਹੈ ਜੀ, ਕਿਹੜਾ ਭਾਸ਼ਾ ਵਰਗ ਭਾਰਤੀ ਆਰੀਆ ਭਾਸ਼ਾ ਪਰਿਵਾਰ ਨਾਲ ਸੰਬੰਧ ਨਹੀਂ ਰੱਖਦਾ? ਕਿਹੜਾ ਭਾਸ਼ਾ ਵਰਗ ਭਾਰਤੀ ਆਰੀਆ ਭਾਸ਼ਾ ਪਰਿਵਾਰ ਨਾਲ ਸੰਬੰਧ ਨਹੀਂ ਰੱਖਦਾ? ਤਾਂ ਆਪਣਾ ਇਸ ਪ੍ਰਸ਼ਨ ਦਾ ਸਹੀ ਉੱਤਰ ਹੈ ਜੀ ਸੱਸਾ, ਨੂਰਿਸਤਾਨੀ, ਮਲਿਆਲੀ ਅਤੇ ਕੰਨੜ। ਅਗਲਾ ਪ੍ਰਸ਼ਨ ਲੈਂਦੇ ਹਾਂ ਜੀ, ਪੰਜਾਬੀ ਭਾਸ਼ਾ ਦੀਆਂ ਤਾਲਵੀ ਧੁਨੀਆਂ ਦਾ ਸਹੀ ਵਰਗ ਹੈ। ਆਪਾਂ ਨੇ ਪੰਜਾਬੀ ਭਾਸ਼ਾ ਦੀਆਂ ਤਾਲਵੀ ਧੁਨੀਆਂ ਦਾ ਸਹੀ ਵਰਗ ਦੱਸਣਾ ਹੈ ਜੀ, ਇਹਨਾਂ ਦੇ ਵਿੱਚੋਂ ਕਿਹੜਾ ਹੈ? ਤਾਂ ਆਪਣਾ ਇਸ ਪ੍ਰਸ਼ਨ ਦਾ ਸਹੀ ਉੱਤਰ ਹੈ ਜੀ ਆਪਸ਼ਨ ਸੱਸਾ, ਚੱਚਾ, ਝੱਜਾ, ਯਈਆ, ਜੱਜੇ ਪੈਰ ਬਿੰਦੀ। ਅਗਲਾ ਪ੍ਰਸ਼ਨ ਲੈਂਦੇ ਹਾਂ ਜੀ। ਆਪਣਾ ਅਗਲਾ ਪ੍ਰਸ਼ਨ ਹੈ ਜੀ, ਕਿਹੜਾ ਭਾਸ਼ਾਈ ਵਰਗ ਭਾਰਤੀ ਆਰੀਆਈ ਭਾਸ਼ਾ ਪਰਿਵਾਰ ਨਾਲ ਸੰਬੰਧ ਰੱਖਦਾ ਹੈ? ਕਿਹੜਾ ਭਾਸ਼ਾਈ ਵਰਗ ਭਾਰਤੀ ਆਰੀਆਈ ਭਾਸ਼ਾ ਪਰਿਵਾਰ ਨਾਲ ਸੰਬੰਧ ਰੱਖਦਾ ਹੈ? ਤਾਂ ਇਸ ਪ੍ਰਸ਼ਨ ਦਾ ਆਪਣਾ ਸਹੀ ਉੱਤਰ ਹੈ ਜੀ ਆਪਸ਼ਨ ਆੜਾ, ਪੰਜਾਬੀ, ਸਿੰਧੀ ਅਤੇ ਰਾਜਸਥਾਨੀ। ਅਗਲਾ ਪ੍ਰਸ਼ਨ ਲੈਂਦੇ ਹਾਂ ਜੀ, ਪੰਜਾਬੀ ਦੀਆਂ ਪੱਛਮੀ ਉਪਭਾਸ਼ਾਵਾਂ ਦਾ ਸਹੀ ਜੁੱਟ ਹੈ। ਇਹਨਾਂ ਦੇ ਵਿੱਚੋਂ ਦੱਸਣਾ ਹੈ ਜੀ ਆਪਾਂ ਨੇ ਪੰਜਾਬੀ ਦੀਆਂ ਪੱਛਮੀ ਉਪਭਾਸ਼ਾਵਾਂ ਦਾ ਸਹੀ ਜੁੱਟ ਕਿਹੜਾ ਹੈ? ਲਹਿੰਦੀ ਤੇ ਪੋਠੋਹਾਰੀ, ਡੀਂਗਰੀ ਤੇ ਮੁਲਤਾਨੀ, ਮੁਲਤਾਨੀ ਤੇ ਬਹਾਵਲਪੁਰੀ, ਮਾਝੀ ਤੇ ਪੋਠੋਹਾਰੀ। ਤਾਂ ਆਪਣਾ ਇਸ ਪ੍ਰਸ਼ਨ ਦਾ ਆਪਣਾ ਸਹੀ ਉੱਤਰ ਹੈ ਜੀ ਆਪਸ਼ਨ ਈੜੀ, ਪਹਿਲਾ ਅਤੇ ਤੀਜਾ, ਯਾਨੀ ਕਿ ਪੰਜਾਬੀ ਦੀਆਂ ਪੱਛਮੀ ਉਪਭਾਸ਼ਾਵਾਂ ਦਾ ਜਿਹੜਾ ਸਹੀ ਜੁੱਟ ਹੈ ਜੀ ਉਹ ਹੈ ਪਹਿਲਾ, ਆਪਸ਼ਨ ਪਹਿਲੀ ਤੇ ਤੀਸਰੀ, ਲਹਿੰਦੀ ਤੇ ਪੋਠੋਹਾਰੀ, ਮੁਲਤਾਨੀ ਤੇ ਬਹਾਵਲਪੁਰੀ। ਅਗਲਾ ਪ੍ਰਸ਼ਨ ਲੈਂਦੇ ਹਾਂ ਜੀ, ਪੁਆਧੀ ਉਪਭਾਸ਼ਾ ਦੇ ਖੇਤਰ ਸੰਬੰਧੀ ਸਹੀ ਜੁੱਟ ਹੈ। ਆਪਾਂ ਨੇ ਇਹਨਾਂ ਦੇ ਵਿੱਚੋਂ ਦੱਸਣਾ ਹੈ ਜੀ, ਪੁਆਧੀ ਉਪਭਾਸ਼ਾ ਦੇ ਖੇਤਰ ਦੇ ਨਾਲ ਸੰਬੰਧਿਤ ਸਹੀ ਜੁੱਟ ਕਿਹੜਾ ਹੈ? ਆਪਸ਼ਨ ਹੈਗੀਆਂ ਨੇ ਜੀ ਪਟਿਆਲਾ ਤੇ ਮੋਹਾਲੀ, ਰੋਪੜ ਤੇ ਲੁਧਿਆਣਾ, ਫਤਿਹਗੜ੍ਹ ਸਾਹਿਬ ਤੇ ਸੰਗਰੂਰ, ਅੰਬਾਲਾ ਤੇ ਪੰਚਕੂਲਾ। ਤਾਂ ਆਪਣਾ ਇਸ ਪ੍ਰਸ਼ਨ ਦਾ ਜਿਹੜਾ ਸਹੀ ਉੱਤਰ ਹੈ ਜੀ, ਉਹ ਹੈ ਆਪਸ਼ਨ ਈੜੀ, ਪਹਿਲਾ ਤੇ ਤੀਜਾ, ਯਾਨੀ ਕਿ ਪਟਿਆਲਾ ਤੇ ਮੋਹਾਲੀ ਅਤੇ ਫਤਿਹਗੜ੍ਹ ਸਾਹਿਬ ਤੇ ਸੰਗਰੂਰ। ਅਗਲਾ ਪ੍ਰਸ਼ਨ ਲੈਂਦੇ ਹਾਂ ਜੀ। ਭਾਰਤੀ ਯੂਰਪੀ ਭਾਸ਼ਾ ਪਰਿਵਾਰ ਨਾਲ ਸੰਬੰਧਿਤ ਭਾਸ਼ਾਵਾਂ ਦਾ ਸਹੀ ਜੁੱਟ ਹੈ। ਭਾਰਤੀ ਯੂਰਪੀ ਭਾਸ਼ਾ ਪਰਿਵਾਰ ਨਾਲ ਸੰਬੰਧਿਤ ਭਾਸ਼ਾਵਾਂ ਦਾ ਸਹੀ ਜੁੱਟ ਹੈ। ਇਸ ਪ੍ਰਸ਼ਨ ਦਾ ਆਪਣਾ ਸਹੀ ਉੱਤਰ ਹੈ ਜੀ ਆਪਸ਼ਨ ਈੜੀ, ਸੰਸਕ੍ਰਿਤ ਤੇ ਫਾਰਸੀ। ਅਗਲਾ ਪ੍ਰਸ਼ਨ ਹੈ ਜੀ, ਮਲਵਈ ਉਪਭਾਸ਼ਾ ਦਾ ਖੇਤਰ ਹੈ। ਇਹਨਾਂ ਦੇ ਵਿੱਚੋਂ ਦੱਸਣਾ ਹੈ ਜੀ ਆਪਾਂ ਨੇ ਮਲਵਈ ਉਪਭਾਸ਼ਾ ਦਾ ਖੇਤਰ ਕਿਹੜਾ ਹੈ। ਮਲਵਈ ਉਪਭਾਸ਼ਾ ਦਾ ਖੇਤਰ ਕਿਹੜਾ ਹੈ? ਤਾਂ ਆਪਣਾ ਸਹੀ ਆਪਸ਼ਨ ਹੈ ਜੀ ਊੜਾ, ਲੁਧਿਆਣਾ, ਮੋਗਾ ਅਤੇ ਬਠਿੰਡਾ। ਅਗਲਾ ਪ੍ਰਸ਼ਨ ਲੈਂਦੇ ਹਾਂ ਜੀ। ਕਿਸੇ ਭਾਸ਼ਾ ਦੇ ਧੁਨੀ ਸਿਸਟਮ ਵਿੱਚ ਨਿੱਕੀ ਤੋਂ ਨਿੱਕੀ ਨਿਖੇੜੂ ਇਕਾਈ ਦੱਸਣੀ ਹੈ ਜੀ ਆਪਾਂ ਨੇ ਕਿਹੜੀ ਹੈ। ਕਿਸੇ ਭਾਸ਼ਾ ਦੇ ਧੁਨੀ ਸਿਸਟਮ ਵਿੱਚ ਨਿੱਕੀ ਤੋਂ ਨਿੱਕੀ ਨਿਖੇੜੂ ਇਕਾਈ ਕਿਹੜੀ ਹੈ? ਤਾਂ ਆਪਣਾ ਇਸ ਪ੍ਰਸ਼ਨ ਦਾ ਸਹੀ ਉੱਤਰ ਹੈ ਜੀ ਆਪਸ਼ਨ ਊੜਾ, ਧੁਨੀਮ। ਅਗਲਾ ਪ੍ਰਸ਼ਨ ਹੈ ਜੀ, ਆਧੁਨਿਕ ਭਾਰਤੀ ਆਰੀਆਈ ਭਾਸ਼ਾਵਾਂ ਦੱਸਣੀਆਂ ਨੇ ਜੀ ਇਹਨਾਂ ਦੇ ਵਿੱਚੋਂ ਕਿਹੜੀਆਂ ਹਨ? ਆਧੁਨਿਕ ਭਾਰਤੀ ਆਰੀਆਈ ਭਾਸ਼ਾਵਾਂ ਹਨ। ਇਸ ਪ੍ਰਸ਼ਨ ਦਾ ਆਪਣਾ ਸਹੀ ਉੱਤਰ ਹੈ ਜੀ ਆਪਸ਼ਨ ਆੜਾ, ਰਾਜਸਥਾਨੀ, ਗੁਜਰਾਤੀ ਅਤੇ ਪੰਜਾਬੀ। ਅਗਲਾ ਕੁਐਸਚਨ ਹੈ ਜੀ, ਪੰਜਾਬੀ ਦੀ ਉੱਘੀ ਵਿਸ਼ੇਸ਼ਤਾ ਹੈ। ਆਪਾਂ ਨੇ ਦੱਸਣਾ ਹੈ ਜੀ ਪੰਜਾਬੀ ਦੀ ਉੱਘੀ ਵਿਸ਼ੇਸ਼ਤਾ ਕਿਹੜੀ ਹੈ। ਇਸ ਪ੍ਰਸ਼ਨ ਦਾ ਆਪਣਾ ਸਹੀ ਉੱਤਰ ਹੈ ਜੀ ਆਪਸ਼ਨ ਆੜਾ, ਸੁਰ। ਨੈਕਸਟ ਕੁਐਸਚਨ ਹੈ ਜੀ, ਪੰਜਾਬੀ ਭਾਸ਼ਾ ਮੁੱਖ ਰੂਪ ਵਿੱਚ ਹੈ। ਆਪਾਂ ਨੇ ਦੱਸਣਾ ਹੈ ਜੀ ਇਹਨਾਂ ਦੇ ਵਿੱਚੋਂ ਪੰਜਾਬੀ ਭਾਸ਼ਾ ਮੁੱਖ ਰੂਪ ਦੇ ਵਿੱਚ ਕਿਸ ਨਾਲ ਸੰਬੰਧਿਤ ਹੈ, ਕਿਹੋ ਜਿਹੀ ਹੈ। ਇਸ ਪ੍ਰਸ਼ਨ ਦਾ ਆਪਣਾ ਸਹੀ ਉੱਤਰ ਹੈ ਜੀ ਆਪਸ਼ਨ ਸੱਸਾ, ਵਿਯੋਗਾਤਮਕ। ਨੈਕਸਟ ਪ੍ਰਸ਼ਨ ਲੈਂਦੇ ਹਾਂ ਜੀ, ਪੰਜਾਬੀ ਭਾਸ਼ਾ ਵਿੱਚ ਕਿੰਨੇ ਵਿਅੰਜਨ ਹਨ? ਪੰਜਾਬੀ ਭਾਸ਼ਾ ਦੇ ਵਿੱਚ ਕਿੰਨੇ ਵਿਅੰਜਨ ਹਨ? ਇਸ ਪ੍ਰਸ਼ਨ ਦਾ ਆਪਣਾ ਸਹੀ ਉੱਤਰ ਹੈ ਜੀ ਆਪਸ਼ਨ ਆੜਾ, 29। ਅਗਲਾ ਪ੍ਰਸ਼ਨ ਹੈ ਜੀ, ਜੰਮੂ ਅਤੇ ਕਾਂਗੜਾ ਵਿੱਚ ਬੋਲੀ ਜਾਂਦੀ ਪੰਜਾਬੀ ਉਪਭਾਸ਼ਾ ਦੀ ਵੰਨਗੀ ਨੂੰ ਕੀ ਕਿਹਾ ਜਾਂਦਾ ਹੈ? ਜੰਮੂ ਅਤੇ ਕਾਂਗੜਾ ਵਿੱਚ ਬੋਲੀ ਜਾਂਦੀ ਪੰਜਾਬੀ ਉਪਭਾਸ਼ਾ ਦੀ ਵੰਨਗੀ ਨੂੰ ਕੀ ਕਿਹਾ ਜਾਂਦਾ ਹੈ? ਇਸ ਪ੍ਰਸ਼ਨ ਦਾ ਆਪਣਾ ਸਹੀ ਉੱਤਰ ਹੈ ਜੀ ਆਪਸ਼ਨ ਊੜਾ, ਡੋਗਰੀ। ਨੈਕਸਟ ਕੁਐਸਚਨ ਹੈ ਜੀ, ਪਾਕਿਸਤਾਨ ਵਿੱਚ ਕਿਹੜੀ ਉਪਬੋਲੀ ਸਭ ਤੋਂ ਵੱਧ ਬੋਲੀ ਜਾਂਦੀ ਹੈ? ਪਾਕਿਸਤਾਨ ਵਿੱਚ ਕਿਹੜੀ ਉਪਬੋਲੀ ਸਭ ਤੋਂ ਵੱਧ ਬੋਲੀ ਜਾਂਦੀ ਹੈ? ਇਸ ਪ੍ਰਸ਼ਨ ਦਾ ਆਪਣਾ ਸਹੀ ਉੱਤਰ ਹੈ ਜੀ ਆਪਸ਼ਨ ਆੜਾ, ਮੁਲਤਾਨੀ। ਅਗਲਾ ਪ੍ਰਸ਼ਨ ਹੈ ਜੀ, ਤੀਵੀਂ, ਆਵਾਂਗਾ, ਮੂਹਰੇ, ਚੁਹਾਨੂੰ, ਆਪਾਂ, ਸੰਦੇਹਾ ਕਿਸ ਉਪਭਾਸ਼ਾ ਦੇ ਸ਼ਬਦ ਹਨ? ਇਹ ਜਿਹੜੇ ਸ਼ਬਦ ਦਿੱਤੇ ਗਏ ਹਨ, ਤੀਵੀਂ, ਆਵਾਂਗਾ, ਮੂਹਰੇ, ਚੁਹਾਨੂੰ, ਆਪਾਂ, ਸੰਦੇਹਾ, ਇਹ ਕਿਸ ਭਾਸ਼ਾ ਦੇ ਸ਼ਬਦ ਹਨ? ਇਸ ਪ੍ਰਸ਼ਨ ਦਾ ਆਪਣਾ ਸਹੀ ਉੱਤਰ ਹੈ ਜੀ ਆਪਸ਼ਨ ਊੜਾ, ਮਲਵਈ। ਨੈਕਸਟ ਕੁਐਸਚਨ ਹੈ ਜੀ, ਪੰਜਾਬੀ ਭਾਸ਼ਾ ਦਾ ਸੰਬੰਧ ਕਿਸ ਪਰਿਵਾਰ ਨਾਲ ਹੈ? ਪੰਜਾਬੀ ਭਾਸ਼ਾ ਦਾ ਸੰਬੰਧ ਕਿਸ ਪਰਿਵਾਰ ਨਾਲ ਹੈ? ਇਸ ਪ੍ਰਸ਼ਨ ਦਾ ਆਪਣਾ ਸਹੀ ਉੱਤਰ ਹੈ ਜੀ ਆਪਸ਼ਨ ਊੜਾ, ਭਾਰੋਪੀ। ਅਗਲਾ ਪ੍ਰਸ਼ਨ ਹੈ ਜੀ, ਭਾਸ਼ਾ ਅਤੇ ਉਪਭਾਸ਼ਾ ਦੀ ਵੱਖਰਤਾ ਦਾ ਆਧਾਰ ਹੈ। ਇਹਨਾਂ ਦੇ ਵਿੱਚੋਂ ਕਿਹੜਾ ਹੈ ਜੀ ਭਾਸ਼ਾ ਤੇ ਉਪਭਾਸ਼ਾ ਦੀ ਵੱਖਰਤਾ ਦਾ ਆਧਾਰ? ਇਸ ਪ੍ਰਸ਼ਨ ਦਾ ਆਪਣਾ ਸਹੀ ਉੱਤਰ ਹੈ ਜੀ ਆਪਸ਼ਨ ਈੜੀ, ਖੇਤਰ। ਅਗਲਾ ਪ੍ਰਸ਼ਨ ਹੈ ਜੀ, ਕਿਹੜੀ ਉਪਭਾਸ਼ਾ ਆਧੁਨਿਕ ਪੰਜਾਬੀ ਭਾਸ਼ਾ ਦੇ ਅਧਿਕ ਨੇੜੇ ਹੈ? ਕਿਹੜੀ ਉਪਭਾਸ਼ਾ ਆਧੁਨਿਕ ਪੰਜਾਬੀ ਭਾਸ਼ਾ ਦੇ ਨੇੜੇ ਹੈ? ਤਾਂ ਆਪਣਾ ਸਹੀ ਉੱਤਰ ਹੈ ਜੀ ਆਪਸ਼ਨ ਸੱਸਾ, ਮਾਝੀ। ਇਹ ਜਿਹੜੀ ਉਪਭਾਸ਼ਾ ਹੈ, ਇਹ ਆਧੁਨਿਕ ਪੰਜਾਬੀ ਭਾਸ਼ਾ ਦੇ ਅਧਿਕ ਨੇੜੇ ਹੈ। ਅਗਲਾ ਪ੍ਰਸ਼ਨ ਹੈ ਜੀ, ਥੋਡਾ ਸੋਡਾ ਪੜਨਾਂਵ ਪੰਜਾਬੀ ਦੀ ਕਿਸ ਉਪਭਾਸ਼ਾ ਦੇ ਹਨ? ਇਹ ਜਿਹੜੇ ਪੜਨਾਂਵ ਨੇ ਥੋਡਾ, ਸੋਡਾ, ਇਹ ਪੜਨਾਂਵ ਪੰਜਾਬੀ ਦੀ ਕਿਸ ਉਪਭਾਸ਼ਾ ਦੇ ਹਨ? ਇਸ ਪ੍ਰਸ਼ਨ ਦਾ ਆਪਣਾ ਸਹੀ ਉੱਤਰ ਹੈ ਜੀ ਆਪਸ਼ਨ ਸੱਸਾ, ਮਲਵਈ। ਅਗਲਾ ਪ੍ਰਸ਼ਨ ਹੈ ਜੀ, ਪੰਜਾਬੀ ਨੂੰ ਰਾਜ ਭਾਸ਼ਾ ਦਾ ਰੁਤਬਾ ਕਦੋਂ ਮਿਲਿਆ? ਪੰਜਾਬੀ ਨੂੰ ਰਾਜ ਭਾਸ਼ਾ ਦਾ ਰੁਤਬਾ ਕਦੋਂ ਮਿਲਿਆ? ਇਸ ਪ੍ਰਸ਼ਨ ਦਾ ਆਪਣਾ ਸਹੀ ਉੱਤਰ ਹੈ ਜੀ ਆਪਸ਼ਨ ਆੜਾ, 1966 ਵਿੱਚ। ਪੰਜਾਬੀ ਨੂੰ ਰਾਜ ਭਾਸ਼ਾ ਦਾ ਰੁਤਬਾ 1966 ਵਿੱਚ ਮਿਲਿਆ। ਅਗਲਾ ਪ੍ਰਸ਼ਨ ਹੈ ਜੀ, ਪੰਜਾਬੀ ਬੋਲੀ ਵਿੱਚ ਕਿਸ ਭਾਸ਼ਾ ਦੇ ਅੰਸ਼ ਮਿਲਦੇ ਹਨ? ਪੰਜਾਬੀ ਬੋਲੀ ਵਿੱਚ ਕਿਸ ਭਾਸ਼ਾ ਦੇ ਅੰਸ਼ ਮਿਲਦੇ ਹਨ? ਇਸ ਪ੍ਰਸ਼ਨ ਦਾ ਆਪਣਾ ਸਹੀ ਉੱਤਰ ਹੈ ਜੀ ਆਪਸ਼ਨ ਸੱਸਾ, ਉਪਰੋਕਤ ਸਾਰੇ। ਪਾਲੀ, ਪ੍ਰਾਕ੍ਰਿਤ ਅਤੇ ਅਪਭ੍ਰੰਸ਼, ਇਹਨਾਂ ਸਾਰਿਆਂ ਭਾਸ਼ਾਵਾਂ ਦੇ ਜਿਹੜੇ ਅੰਸ਼ ਨੇ ਪੰਜਾਬੀ ਬੋਲੀ ਦੇ ਵਿੱਚ ਮਿਲਦੇ ਹਨ। ਨੈਕਸਟ ਕੁਐਸਚਨ ਹੈ ਜੀ, ਬਠਿੰਡਾ ਅਤੇ ਮੁਕਤਸਰ ਜ਼ਿਲ੍ਹਿਆਂ ਵਿੱਚ ਪੰਜਾਬੀ ਦੀ ਕਿਹੜੀ ਉਪਭਾਸ਼ਾ ਬੋਲੀ ਜਾਂਦੀ ਹੈ? ਬਠਿੰਡਾ ਅਤੇ ਮੁਕਤਸਰ ਜ਼ਿਲ੍ਹਿਆਂ ਵਿੱਚ ਪੰਜਾਬੀ ਦੀ ਕਿਹੜੀ ਉਪਭਾਸ਼ਾ ਬੋਲੀ ਜਾਂਦੀ ਹੈ? ਤਾਂ ਆਪਣਾ ਇਸ ਪ੍ਰਸ਼ਨ ਦਾ ਸਹੀ ਉੱਤਰ ਹੈ ਜੀ ਆਪਸ਼ਨ ਆੜਾ, ਮਲਵਈ। ਨੈਕਸਟ ਕੁਐਸਚਨ ਹੈ ਜੀ, ਪੂਰਬੀ ਅਤੇ ਪੱਛਮੀ ਪੰਜਾਬ ਦੀਆਂ ਉਪਭਾਸ਼ਾ ਦਾ ਵਿਭੇਦਕ ਹੈ। ਆਪਾਂ ਨੇ ਦੱਸਣਾ ਹੈ ਜੀ ਇਹਨਾਂ ਦੇ ਵਿੱਚੋਂ ਪੂਰਬੀ ਅਤੇ ਪੱਛਮੀ ਪੰਜਾਬੀ ਦੀਆਂ ਉਪਭਾਸ਼ਾਵਾਂ ਦਾ ਵਿਭੇਦਕ। ਤਾਂ ਆਪਣਾ ਇਸ ਪ੍ਰਸ਼ਨ ਦਾ ਸਹੀ ਉੱਤਰ ਹੈ ਜੀ ਆਪਸ਼ਨ ਆੜਾ, ਸੰਘੋਸ਼ ਮਹਾਪ੍ਰਾਣ ਧੁਨੀਆਂ ਦੀ ਵਿਭਿੰਨਤਾ। ਅਗਲਾ ਪ੍ਰਸ਼ਨ ਹੈ ਜੀ, ਦੁਆਬੀ ਉਪਭਾਸ਼ਾ ਦਾ ਇਲਾਕਾ ਕਿਹੜੇ ਦੋ ਦਰਿਆਵਾਂ ਦਾ ਇਲਾਕਾ ਹੈ? ਦੁਆਬੀ ਉਪਭਾਸ਼ਾ ਦਾ ਇਲਾਕਾ ਕਿਹੜੇ ਦੋ ਦਰਿਆਵਾਂ ਦਾ ਇਲਾਕਾ ਹੈ? ਇਸ ਪ੍ਰਸ਼ਨ ਦਾ ਸਹੀ ਉੱਤਰ ਹੈ ਜੀ ਆਪਸ਼ਨ ਐੜਾ, ਸਤਲੁਜ ਤੇ ਬਿਆਸ। ਨੈਕਸਟ ਕੁਐਸਚਨ ਹੈ ਜੀ, ਪਹਾੜੀ ਪੰਜਾਬੀ ਦੀਆਂ ਉਪਭਾਸ਼ਾਵਾਂ ਹਨ। ਆਪਾਂ ਨੇ ਦੱਸਣਾ ਹੈ ਜੀ ਇਹਨਾਂ ਦੇ ਵਿੱਚੋਂ ਪਹਾੜੀ ਪੰਜਾਬੀ ਦੀਆਂ ਉਪਭਾਸ਼ਾਵਾਂ ਕਿਹੜੀਆਂ ਹਨ? ਇਸ ਪ੍ਰਸ਼ਨ ਦਾ ਆਪਣਾ ਸਹੀ ਉੱਤਰ ਹੈ ਜੀ ਆਪਸ਼ਨ ਸੱਸਾ, ਡੋਗਰੀ, ਪੁੰਛੀ ਅਤੇ ਕਾਂਗੜੀ। ਇਹ ਸਾਰੀਆਂ ਨੇ ਜਿਹੜੀਆਂ ਇਹ ਪਹਾੜੀ ਪੰਜਾਬੀ ਦੀਆਂ ਉਪਭਾਸ਼ਾਵਾਂ ਨੇ। ਅਗਲਾ ਪ੍ਰਸ਼ਨ ਹੈ ਜੀ, ਪੰਜਾਬੀ ਭਾਸ਼ਾ ਦਾ ਮੁੱਖ ਲੱਛਣ ਕੀ ਹੈ? ਆਪਾਂ ਨੇ ਦੱਸਣਾ ਹੈ ਜੀ ਪੰਜਾਬੀ ਭਾਸ਼ਾ ਦਾ ਮੁੱਖ ਲੱਛਣ ਕਿਹੜਾ ਹੈ? ਇਸ ਪ੍ਰਸ਼ਨ ਦਾ ਆਪਣਾ ਸਹੀ ਉੱਤਰ ਹੈ ਜੀ ਆਪਸ਼ਨ ਸੱਸਾ, ਸੁਰਾਤਮਕਤਾ। ਨੈਕਸਟ ਕੁਐਸਚਨ ਹੈ ਜੀ, ਪੰਜਾਬ ਵਿੱਚ ਸਭ ਤੋਂ ਵੱਧ ਬੋਲੀ ਜਾਣ ਵਾਲੀ ਉਪਬੋਲੀ ਜਾਂ ਉਪਭਾਸ਼ਾ ਕਿਹੜੀ ਹੈ? ਪੰਜਾਬ ਵਿੱਚ ਸਭ ਤੋਂ ਵੱਧ ਬੋਲੀ ਜਾਣ ਵਾਲੀ ਉਪਬੋਲੀ ਕਿਹੜੀ ਹੈ? ਇਸ ਪ੍ਰਸ਼ਨ ਦਾ ਆਪਣਾ ਸਹੀ ਉੱਤਰ ਹੈ ਜੀ ਆਪਸ਼ਨ ਊੜਾ, ਮਲਵਈ। ਨੈਕਸਟ ਕੁਐਸਚਨ ਹੈ ਜੀ, ਪੰਜਾਬ ਵਿੱਚ ਪੰਜਾਬੀ ਭਾਸ਼ਾ ਨੂੰ ਕਦੋਂ ਲਾਜ਼ਮੀ ਕੀਤਾ ਗਿਆ? ਪੰਜਾਬ ਵਿੱਚ ਪੰਜਾਬੀ ਭਾਸ਼ਾ ਨੂੰ ਕਦੋਂ ਲਾਜ਼ਮੀ ਕੀਤਾ ਗਿਆ? ਇਸ ਪ੍ਰਸ਼ਨ ਦਾ ਆਪਣਾ ਸਹੀ ਉੱਤਰ ਹੈ ਜੀ ਆਪਸ਼ਨ ਈੜੀ, 1992 ਦੇ ਵਿੱਚ ਪੰਜਾਬ ਵਿੱਚ ਪੰਜਾਬੀ ਭਾਸ਼ਾ ਨੂੰ ਲਾਜ਼ਮੀ ਕੀਤਾ ਗਿਆ। ਅਗਲਾ ਪ੍ਰਸ਼ਨ ਲੈਂਦੇ ਹਾਂ ਜੀ, ਪੰਜਾਬੀ ਬੋਲੀ ਦਾ ਜਨਮ ਕਿਸ ਅਪਭ੍ਰੰਸ਼ ਤੋਂ ਹੋਇਆ ਹੈ? ਪੰਜਾਬੀ ਬੋਲੀ ਦਾ ਜਨਮ ਕਿਸ ਅਪਭ੍ਰੰਸ਼ ਤੋਂ ਹੋਇਆ ਹੈ? ਇਸ ਪ੍ਰਸ਼ਨ ਦਾ ਸਹੀ ਉੱਤਰ ਹੈ ਫਰੈਂਡਸ ਆਪਸ਼ਨ ਊੜਾ, ਸ਼ੋਰਸੈਨੀ। ਨੈਕਸਟ ਪ੍ਰਸ਼ਨ ਹੈ ਜੀ ਆਪਣਾ, ਹਮਾਨੂੰ ਤੁਹਾਨੂੰ ਕਿਸ ਉਪਭਾਸ਼ਾ ਦੇ ਸ਼ਬਦ ਹਨ? ਹਮਾਨੂੰ ਤੁਹਾਨੂੰ ਕਿਸ ਉਪਭਾਸ਼ਾ ਦੇ ਸ਼ਬਦ ਹਨ? ਇਸ ਪ੍ਰਸ਼ਨ ਦਾ ਆਪਣਾ ਸਹੀ ਉੱਤਰ ਹੈ ਜੀ ਆਪਸ਼ਨ ਐੜਾ, ਪੁਆਧੀ। ਨੈਕਸਟ ਕੁਐਸਚਨ ਹੈ ਜੀ, ਪੱਛਮੀ ਪੰਜਾਬ ਦਾ ਸਟੈਂਡਰਡ ਰੂਪ ਕਿਹੜੀ ਉਪਭਾਸ਼ਾ ਹੈ? ਪੱਛਮੀ ਪੰਜਾਬ ਦਾ ਸਟੈਂਡਰਡ ਰੂਪ ਕਿਹੜੀ ਉਪਭਾਸ਼ਾ ਹੈ? ਇਸ ਪ੍ਰਸ਼ਨ ਦਾ ਆਪਣਾ ਸਹੀ ਉੱਤਰ ਹੈ ਜੀ ਆਪਸ਼ਨ ਈੜੀ, ਮੁਲਤਾਨੀ। ਫਰੈਂਡਸ, ਇਸ ਦੇ ਨਾਲ ਹੀ ਆਪਣੀ ਇਹ ਅੱਜ ਦੀ ਵੀਡੀਓ ਸਮਾਪਤ ਹੁੰਦੀ ਹੈ। ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਜੀ। Thank you for watching.